ਇੱਕ ਪਾਸੇ ਗਣਤੰਤਰ ਦਿਵਸ ਨੂੰ ਲੈ ਕੇ ਜਿੱਥੇ ਕਿ ਪੁਲਿਸ ਅ, ਪੱਬਾਂ ਭਾਰ ਨਜ਼ਰ ਆਉਣ ਦੇ ਅ, ਦਾਅਵੇ ਕਰ ਰਹੀ ਹੈ ਔਰ ਦੂਜੇ ਤਰਫ ਅ, ਆਪਰੇਸ਼ਨ ਪ੍ਰਹਾਰ ਸ਼ੁਰੂ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਜਗ੍ਹਾ ਜਗ੍ਹਾ ਤੇ ਨਾਕੇਬੰਦੀ ਕਰਦੇ ਹੋਏ ਅ, ਪੁਲਿਸ ਵੱਲੋਂ ਅ, ਮੁਲਜ਼ਮਾਂ ਖਿਲਾਫ ਕਾਰਵਾਈ ਕਰਨ ਦੇ ਅ, ਦਾਅਵੇ ਕੀਤੇ ਜਾ ਰਹੇ ਹਨ। ਔਰ ਤੁਸੀਂ ਦੇਖ ਸਕਦੇ ਜੇ ਇਹ amritsar ਰੋਡ ਹੈ, tarn taran ਸ਼ਹਿਰ ਦਾ ਮੇਨ ਰੋਡ ਹੈ, ਠੀਕ ਹੈ। ਇਸ ਦੇ ਨਾਲ ਹੀ ਜਿਹੜਾ ਕਿ ਸੌ ਗਜ਼ ਦੀ ਦੂਰੀ ਉੱਪਰ ਜਿਹੜਾ ਕਿ ਸਾਈਬਰ ਕ੍ਰਾਈਮ ਥਾਣਾ ਵੀ ਮੌਜੂਦ ਹੈ ਔਰ ਇਸ ਦੇ ਨਾਲ ਹੀ ਮੇਨ ਰੋਡ ਉੱਪਰ ਜਿਹੜੀ ਇੱਕ ਦੁਕਾਨ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਜਾਂਦਾ ਹੈ, ਜੋ ਕਿ ਪੁਲਿਸ ਕਾਰਗੁਜ਼ਾਰੀ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਰਿਹਾ ਹੈ। ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿਹੜੀਆਂ ਕਿ ਤੁਸੀਂ ਵੇਖ ਸਕਦੇ ਸਾਹਮਣੇ ਦੁਕਾਨ ਹੈ ਵੀ ਜਿਹੜੀ ਜਿੱਥੇ ਅ, ਵੱਡੀ ਮਾਤਰਾ ਵਿੱਚ ਚੋਰਾਂ ਵੱਲੋਂ ਅ, ਉਸ ਨੂੰ ਨਿਸ਼ਾਨਾ ਬਣਾਉਂਦੇ ਉਸ ਦਾ ਨੁਕਸਾਨ ਕੀਤਾ ਗਿਆ ਹੈ। ਮ- ਦੁਕਾਨ ਮਾਲਕ ਦਾ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਸ ਦਾ ਲੱਖਾਂ ਰੁਪਏ ਦਾ ਇਸ ਨੂੰ ਨੁ- ਨੁਕਸਾਨ ਹੋ ਚੁੱਕਾ ਹੈ। ਮਾਲਕ ਦੇ ਨਾਲ ਅਸੀਂ ਗੱਲ ਵੀ ਕਰਾਂਗੇ, ਸਾਡੇ ਨਾਲ ਮੌਜੂਦ ਹਨ। ਅ, ਭਾਜੀ, ਕੀ ਗੱਲ ਹੋਈ ਆ? ਕੀ ਦੁਕਾਨ ਦਾ ਨਾਮ ਆ? ਕਿਸ ਤਰ੍ਹਾਂ ਇਹ ਚੋਰੀ ਨੂੰ ਵਾਰਦਾਤ ਦਿੱਤਾ ਗਿਆ ਅੰਜਾਮ?
ਮੇਰੀ ਸ਼ਾਪ ਦਾ ਨਾਮ ਜੀ ਬਤਰਾ ਐਂਡ ਸਨ ਹੈ। ਇਹ ਆਪੋਜ਼ਿਟ ਜਨਤਾ ਪੈਲੇਸ ਦੇ ਲਾਗੇ ਸਾਹਮਣੇ ਹੈ ਜੀ। ਕੱਲ ਰਾਤੀ ਸਾਢੇ ਤਿੰਨ ਵਜੇ ਜੀ ਦੋ ਤਿੰਨ ਜਾਣੇ ਆਏ ਆ, ਦੁਕਾਨ ਦਾ ਸ਼ਟਰ ਤੋੜ ਕੇ ਐਂਟਰ ਕੀਤੇ ਹੈ ਤੇ ਮੇਰਾ ਕੀਮਤੀ ਸਮਾਨ ਜਿਹੜਾ ਐਲ ਈ ਡੀ ਟੀਵੀ ਹੋ ਗਏ, ਹੈੱਡਫੋਨਸ ਹੋ ਗਏ, ਲੈਪਟਾਪ ਹੋ ਗਏ, ਉਸ ਤੋਂ ਬਾਅਦ ਮੋਬਾਈਲ ਫੋਨਸ ਹੋ ਗਏ, ਇਹ ਸਾਰਾ ਉਹਨਾਂ ਨੇ ਚੋਰੀ ਕਰ ਲਿਆ ਜੀ।
ਕਿੰਨੀ ਕਿੰਨੀ ਮਾਤਰਾ ਵਿੱਚ ਸਾਰਾ ਸਮਾਨ ਸੀਗਾ ਇਹ ਸਾਰਾ?
ਮੇਰੀਆਂ ਪਚਵੰਜਾ ਇੰਚ ਦੀਆਂ ਜੀ ਪੰਜ ਐਲਈਡੀਆਂ ਸੀਗੀਆਂ ਜੀ, ਤਰਤਾਲੀ ਇੰਚ ਦੀਆਂ ਚਾਰ ਸੀਗੀਆਂ ਜੀ, ਸੱਤ ਲੈਪਟਾਪ ਨਵੇਂ ਸੀਗੇ ਜੀ, ਨੌਂ ਲੈਪਟਾਪ ਪੁਰਾਣੇ ਸੀਗੇ ਜੀ। ਉਸ ਤੋਂ ਬਾਅਦ ਮੋਬਾਈਲ ਚਾਰਜਰ ਦੇ ਡੱਬੇ ਜਿਹੜੇ ਜਿਨ੍ਹਾਂ ਦੇ ਵਿੱਚ ਇੱਕ ਡੱਬੇ 'ਚ ਦਸ ਦਸ ਪੀਸ ਹੁੰਦੇ ਆ, ਉਹ ਪੰਜ ਡੱਬੇ ਲੈ ਗਏ ਨੇ। ਉਸ ਤੋਂ ਬਾਅਦ ਸੈਮਸੰਗ ਦੇ, ਵੀਵੋ ਦੇ, ਆਈਟੈਲ ਦੇ ਮੋਬਾਈਲ ਫੋਨ ਸੀਗੇ ਜੀ, ਜਿਹੜੇ ਸੀਲਡ ਪੀਸ ਸੀਗੇ, ਉਹ ਵੀ ਨਾਲ ਉਹ ਲੈ ਗਏ ਨੇ ਜੀ।
ਅ, ਕਿੰਨੀ ਕੀਮਤ ਹੈਗੀ ਹੈ ਜਿਹੜਾ ਨੁਕਸਾਨ ਹੋਇਆ ਤੁਹਾਡਾ ਇਹ?
ਮੇਰਾ ਅੰਦਾਜ਼ਾ ਹੈਗਾ ਜੀ ਦਸ ਬਾਰਾਂ ਲੱਖ ਦੇ ਲਾਗੇ ਮੇਰਾ ਨੁਕਸਾਨ ਹੋ ਚੁੱਕਾ ਜੀ।
ਔਰ ਇਹ ਪਹਿਲਾਂ ਵੀ ਤੁਹਾਡੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਸੀ ਚੋਰਾਂ ਵੱਲੋਂ?
ਮੇਰੇ ਜੀ ਡੇਢ ਸਾਲ ਪਹਿਲੇ ਵੀ ਜੀ ਇਸ ਤਰ੍ਹਾਂ ਦੀ ਚੋਰੀ ਹੋਈ ਸੀਗੀ ਜੀ। ਉਦੋਂ ਮੋਬਾਈਲ ਫੋਨਸ ਨੂੰ ਉਹਨੇ ਮ- ਨਿਸ਼ਾਨਾ ਬਣਾਇਆ ਸੀ, ਪਰ ਇਸ ਵਾਰ ਉਹਨੇ ਕੋਈ ਅਲੱਗ ਬੰਦੇ ਨੇ ਐਲਈਡੀਆਂ ਵੱਡੇ ਵੱਡੀਆਂ ਚੀਜ਼ਾਂ ਨੂੰ ਹੱਥ ਲੈ ਕੇ ਗਿਆ। ਮੇਰੇ ਉੱਪਰ ਪਈਆਂ ਐਲਈਡੀਆਂ ਸੀਲਡ ਪੀਸ ਜਿਹੜੇ ਡਿਸਪਲੇ ਵਾਲੇ ਵੀ ਸੀਲਡ ਪੀਸ ਵੀ ਮੇਰੇ ਉਹ ਸਾਰੇ ਚੋਰੀ ਕਰਕੇ ਲੈ ਗਿਆ ਜੀ।
ਤੇ ਤੁਹਾਨੂੰ ਲੱਗਦਾ ਹੈ ਕਿ ਇਹਦੇ ਵਿੱਚ ਕਿੰਨੇ ਜਣੇ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੋਏਗਾ?
ਇਹ ਦੋ ਤੋਂ ਤਿੰਨ ਜਾਣੇ ਹੈ ਜੀ, ਕਿਉਂਕਿ ਵੀਡੀਓ ਰਿਕਾਰਡਿੰਗ ਦੇ ਵਿੱਚ ਥੋੜਾ ਜਿਹਾ ਨਜ਼ਰ ਆ ਰਿਹਾ ਵੀ ਉਹ ਬਾਹਰ ਆਪਣੇ ਬੰਦੇ ਨੂੰ ਆਵਾਜ਼ ਮਾਰ ਰਿਹਾ, ਐਲਈਡੀ ਫੜ ਲੈ, ਐਲਈਡੀ ਫੜ ਲੈ। ਉਹਦੇ ਵਿੱਚ ਥੋੜਾ ਜਿਹਾ ਇਹ ਚੀਜ਼ ਨਜ਼ਰ ਆ ਰਹੀ ਹੈ, ਐਲਈਡੀ ਲਾਉਂਦੇ ਵੀ ਨਜ਼ਰ ਆ ਰਹੀ ਹੈ ਤੇ ਨਾਲ ਉਹ ਬਾਹਰ ਲੈ ਕੇ ਜਾਂਦਾ ਵੀ ਨਜ਼ਰ ਆ ਰਹੀ ਹੈ।
ਕੈਮਰੇ ਵਿੱਚ ਕੋਈ ਡੀਵੀਆਰ ਵਗੈਰਾ ਵੀ ਨਾਲ ਲੈ ਗਏ ਆ?
ਮੇਰਾ ਡੀਵੀਆਰ ਦੀ ਜੀ ਹਾਰਡ ਡਿਸਕ ਲੈ ਗਏ ਆ ਜੀ। ਉਹਨੂੰ ਪਤਾ ਸੀਗਾ ਵੀ ਡੀਵੀਆਰ ਕਿੱਥੇ ਪਿਆ ਹੋਇਆ ਵਾ, ਉਹਦੀ ਹਾਰਡ ਡਿਸਕ ਕੱਢ ਕੇ ਉਹ ਹਾਰਡ ਡਿਸਕ ਵੀ ਲੈ ਗਿਆ। ਪਰ ਮੇਰਾ ਇੱਕ ਵਾਈਫਾਈ ਕੈਮਰੇ ਦੇ ਵਿੱਚ ਉਹਦੀ ਰਿਕਾਰਡਿੰਗ ਆ ਗਈ ਆ, ਉਹ ਚੋਰੀ ਕਰਦਿਆਂ ਦਾ ਪਤਾ ਲੱਗ ਰਿਹਾ ਵੀ ਉਹ ਚੋਰੀ ਕਰ ਰਿਹਾ ਜੀ।
ਪੁਲਿਸ ਵੱਲੋਂ ਛੱਬੀ ਜਨਵਰੀ ਨੂੰ ਲੈ ਕੇ ਦਾਅਵੇ ਕੀਤੇ ਜਾ ਰਹੇ ਆ ਕਿ ਜਗ੍ਹਾ ਜਗ੍ਹਾ ਤੇ ਇਹ ਨਾਕੇ ਕੀਤੇ ਆ, ਨਾਕੇਬੰਦੀ ਕੀਤੀ ਆ, ਚੈਕਿੰਗ ਕੀਤੀ ਜਾ ਰਹੀ ਹੈ, ਗਸ਼ਤ ਕੀਤੀ ਜਾ ਰਹੀ ਹੈ ਔਰ ਇੱਕ ਆਪਰੇਸ਼ਨ ਪ੍ਰਹਾਰ ਸ਼ੁਰੂ ਕੀਤਾ ਗਿਆ ਹੈ ਮਾੜੇ ਮੁ- ਅਨਸਰਾਂ ਦੇ ਖਿਲਾਫ। ਔਰ ਤੁਸੀਂ ਕੀ ਕਹਿਣਾ ਚਾਹੁੰਦੇ ਜੇ ਇਸ ਕਾਰਗੁਜ਼ਾਰੀ ਨੂੰ ਲੈ ਕੇ? ਮੇਨ ਰੋਡ ਉੱਪਰ ਤੁਹਾਡੀ ਦੁਕਾਨ ਹੈ, ਜਿਹੜਾ ਚੋਰਾਂ ਨੇ ਨਿਸ਼ਾਨਾ ਦੂਸਰੀ ਵਾਰੀ ਬਣਾਇਆ ਵਾ।
ਮੈਂ ਜੀ ਪਹਿਲੇ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਹੋਇਆ ਹੋਇਆ ਵਾ। ਅਸੀਂ ਕਾਰੋਬਾਰ ਅੱਗੇ ਬਹੁਤ ਕੰਮ ਘੱਟ ਚੱਲ ਰਿਹਾ, ਉਸ ਤੋਂ ਬਾਅਦ ਦੁਬਾਰਾ ਇਹ ਚੀਜ਼ਾਂ ਵਾਰਦਾਤ ਹੋਵੇ, ਕਰਜ਼ਾ ਲੈ ਕੇ ਜੀ ਤੇ ਅੱਗੇ ਸਮਾਨ ਪਾਈਦਾ ਤੇ ਇਸ ਤਰ੍ਹਾਂ ਦੀ ਚੋਰੀਆਂ ਹੋ ਜਾਣ। ਪ੍ਰਸ਼ਾਸਨ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਵਾਂ ਵੀ ਤੁਸੀਂ ਇਸ ਚੀਜ਼ ਨੂੰ ਨਕੇਲ ਪਾਓ। ਇਹ ਬਹੁਤ ਜ਼ਿਆਦਾ ਵੱਧ ਰਿਹਾ tarn taran ਸ਼ਹਿਰ ਦੇ ਵਿੱਚ, ਬਿਨ ਨਾਗਾ ਚੋਰੀ ਹੋ ਰਹੀ ਹੈ। ਕਦੀ ਕਿਸੇ ਕੱਪੜੇ ਦੀ ਦੁਕਾਨ ਤੇ ਹੋ ਰਹੀ, ਕਦੀ ਕੋਈ ਦਵਾਈਆਂ ਵਾਲੀ ਦੁਕਾਨ ਹੈ। ਉਹਨਾਂ ਤੀਜੀ ਵਾਰ ਦੂਜੀ ਵਾਰੀ ਸਾਡੀ ਦੁਕਾਨ ਦੀ ਚੋਰੀ ਹੋ ਗਈ ਹੈ ਜੀ। ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਪ੍ਰਸ਼ਾਸਨ ਨੂੰ ਅਪੀਲ ਕਰਦਾ ਵੀ ਇਹ ਨੁਕਸਾਨ ਦਾ ਭਰਪਾਈ ਕੀਤੀ ਜਾਵੇ, ਚੋਰਾਂ ਨੂੰ ਫੜ ਕੇ ਉਹਨਾਂ ਦੀ ਸਜ਼ਾ ਬੰਦੀ ਦਿੱਤੀ ਜਾਵੇ ਉਹਨਾਂ ਨੂੰ।
ਆ ਤੁਸੀਂ ਵੇਖ ਸਕਦੇ ਜੇ ਇਹ ਦੁਕਾਨ ਸੀ ਜਿਸ ਨੂੰ ਕਿ ਚੋਰਾਂ ਵੱਲੋਂ ਅ, ਤਾਲਾ ਤੋੜ ਕੇ, ਸ਼ਟਰ ਤੋੜ ਕੇ ਉਹਨਾਂ ਦਾ ਅੰਦਰ ਦਾਖਲ ਹੁੰਦੇ ਹਨ। ਤਾਲੇ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਜੇ, ਜਿਸ ਤਰ੍ਹਾਂ ਕਿ ਇਹ ਪਈਆਂ ਹੋਈਆਂ ਵਾ। ਤਾਲੇ ਨੂੰ ਤੋੜ ਕੇ ਔਰ ਸ਼ਟਰ ਜਿਹੜਾ ਵਾ ਉਸ ਨੂੰ ਤੋੜ ਕੇ ਅੰਦਰ ਦਾਖਲ ਹੁੰਦੇ ਹਨ ਔਰ ਉਸ ਦੌਰਾਨ ਵੱਡੀਆਂ ਪਚਵੰਜਾ ਇੰਚੀ ਤੱਕ ਦੀਆਂ ਐਲਈਡੀ ਜਿਹੜੀਆਂ ਵਾ, ਵੱਡੀਆਂ ਐਲਈਡੀ ਸੀ, ਉਸ ਤੋਂ ਇਲਾਵਾ ਕੀਮਤੀ ਮੋਬਾਈਲ ਫੋਨ, ਲੈਪਟਾਪ ਜਿਹੜੇ ਕਿ ਇਹ ਚੋਰੀ ਕਰ ਲਏ ਜਾਂਦੇ ਹਨ। ਔਰ ਪੁਲਿਸ ਵੱਲੋਂ ਅ, ਇਸ ਦਾ ਅ, ਸੰਬੰਧੀ ਕਾਰਵਾਈ ਕਰਨ ਅਤੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਲਈ ਵੀ ਕਾਰਵਾਈ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ। ਰਮਨ ਚਾਵਲਾ, ਜਗਬਾਣੀ ਟੀਵੀ, tarn taran.
ਉਹਦੇ ਸੀਸੀਟੀਵੀ ਕੈਮਰੇ ਚੈੱਕ ਕਰਨੇ ਆ ਤੇ ਵੈਰੀਫਾਈ ਕਰਨੇ ਆ, ਉਹਨਾਂ ਦਾ ਬਣਦੀ ਕਾਰਵਾਈ ਕੀਤੀ ਜਾਊਗੀ।